ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਸ਼ਾਮ ਦੇ 4 ਵੱਜ ਗਏ ਨੇ ਤੇ ਆਪਾਂ ਵਲੌਗ ਦੀ ਕਰਨ ਲੱਗੇ ਹਾਂ ਸਟਾਰਟਿੰਗ। ਤੇ ਕੱਪੜੇ ਵਗੈਰਾ ਜਿਹੜੇ ਮੈਂ ਮਸ਼ੀਨ ਦੇ ਵਿੱਚ ਪਾ ਤੇ। ਅੱਜ ਮੈਨੂੰ ਘਰੇ ਵੀ ਨਹੀਂ ਕੋਈ ਦਿਖਾਈ ਦਿੰਦੇ ਤੇ ਮੈਨੂੰ ਲੱਗਦਾ ਪੱਠੇ ਵਗੈਰਾ ਪਾਉਣੇ ਪੈਣਗੇ। ਕੁੱਤਿਆਂ ਵੱਲ ਮੈਂ ਬਾਅਦ ਚ ਜਾਊਂਗੀ, ਪਹਿਲਾਂ ਪੁੱਛਦੀ ਹਾਂ ਵੀ ਕੋਈ ਆਉਂਦਾ ਪੱਠਿਆਂ ਵੇਲੇ ਨੂੰ ਕਿ ਮੈਂ ਪੱਠਿਆਂ ਵੱਲ ਜਾਵਾਂ। ਤੇ ਇੱਧਰ ਹੋਈ ਜਾਂਦੀ ਹੈ ਜੀ ਅੱਜ ਸਬਜ਼ੀ ਦੀ ਜਿਹੜੀ ਤਿਆਰੀ ਹੋ ਰਹੀ ਹੈ, ਸ਼ਲਗਮ। ਅੱਜ ਆਪਾਂ ਬਣਾਉਣੇ ਆ ਸ਼ਲਗਮ। ਸ਼ਲਗਮਾਂ ਦੀ ਸਬਜ਼ੀ ਵੀ ਟੇਸਟੀ ਬਣਦੀ ਹੈ। ਤੇ ਇੱਧਰ ਬਣੀ ਜਾਂਦੇ ਆ ਔਲੇ। ਔਲਿਆਂ ਦਾ ਅਚਾਰ ਬਣੂਗਾ, ਮੁਰੱਬਾ ਹੀ?
ਔਲਿਆਂ ਦਾ ਹੁਣ ਮੁਰੱਬਾ ਬਣਾਤਾ।
ਆ ਕੀ ਹੈਗਾ?
ਇਹ ਮੁਰੱਬਾ, ਖੰਡ ਕਾੜ੍ਹੀ ਸੀਗੀ, ਵਿੱਚ ਪਾ ਤੇ ਔਲੇ।
ਖੰਡ ਕਾੜ੍ਹੀ ਹੋਈ ਸੀ ਤੇ ਵਿੱਚ ਪਾਤੇ ਆ ਜੀ ਔਲੇ।
ਹਾਂ।
ਤੇ ਹੁਣ ਫਿਰ ਕਿਵੇਂ ਬਣੂਗਾ ਇਹ?
ਬਸ ਇਹ ਪਾਣੀ ਸੁੱਕ ਜੂ।
ਆ ਪਾਣੀ ਹੈ ਵਿੱਚ, ਔਲਿਆਂ ਨੇ ਪਾਣੀ ਛੱਡਤਾ?
ਪਾਣੀ ਛੱਡਤਾ।
ਨਹੀਂ ਤੇ ਔਲੇ ਪਹਿਲਾਂ ਨਹੀਂ ਉਬਾਲੇ ਸੀ?
ਉਬਾਲੇ ਸੀ, ਸੁਕਾਏ ਸੀ ਧੁੱਪੇ।
ਉਬਾਲ ਕੇ ਸੁਕਾਏ ਹੋਏ ਸੀ।
ਹਾਂ ਹਾਂ, ਹਿੜਕਾਂ ਕੱਢ ਦੀਆਂ ਸੀ, ਧੁੱਪੇ ਸੁਕਾ ਤੇ ਸੀ।
ਠੀਕ ਹੈ।
ਤੇ ਹੁਣ ਇਹ ਕੁਛ ਪਾਵਾਂਗੇ, ਸੱਤੀ ਦਾ ਦੂਜਾ ਲੂਣ ਮੰਗਾਇਆ ਵਾ। ਮੈਂ ਕਿਹਾ ਕਿ ਬਸਾਰ ਨਹੀਂ ਪਾਉਂਦੇ, ਲੂਣ ਪਾ ਕੇ ਬਣਾਵਾਂਗੇ।
ਤੇ ਔਲਿਆਂ ਦਾ ਤਾਂ ਬਸਾਰ ਤਾਂ ਪਊਗਾ ਹੀ ਵਿੱਚ।
ਨਾ ਨਾ, ਉਹ ਦੂਜਾ ਲੂਣ।
ਕਿਹੜਾ ਦੂਜਾ ਲੂਣ?
ਆਹ ਜਿਹੜਾ ਆਪਾਂ ਦੂਜਾ ਨਿੰਬੂ ਵਾਲੇ ਅਚਾਰ ਚ ਪਾਉਣੇ ਆ, ਉਹ ਮੰਗਾਇਆ।
ਤੇ ਉਹ ਵੀ ਤਾਂ ਉਬਾਲੇ ਹੀ ਹੋਣਗੇ।
ਹੈ ਤਾਂ ਉਬਾਲੇ, ਆਵੇ ਹਿੜਕਾਂ ਕੱਢੀਆਂ ਹਾਵੇ ਪਏ।
ਅੱਛਾ।
ਹਿੜਕਾਂ ਕੱਢ ਦੀਆਂ।
ਅੱਛਾ।
ਬਸ ਉਹ ਉਹਨਾਂ ਲਵੇਟ ਕੇ ਬਸ ਪਾ ਹੀ ਦੇਣੇ ਤੇ ਨਾਲ ਦੀ ਨਾਲ ਧੋਣੇ।
ਅੱਛਾ, ਮਸਾਲਾ ਮੰਗਾਇਆ?
ਮਸਾਲਾ।
ਮਸਾਲਾ ਕਹੋ ਤੁਸੀਂ, ਨੂਣ ਕਹੀ ਜਾਂਦੇ ਹੋ।
ਮਸਾਲਾ ਹੀ ਮੰਗਾਇਆ, ਪਰ ਉਹ ਲੂਣ ਹੀ ਹੁੰਦਾ।
ਨੂਣ ਕਿਉਂ, ਮਸਾਲਾ ਹੁੰਦਾ।
ਸਾਰਾ ਉਹ ਮਸਾਲਾ ਰਲਿਆ ਹੁੰਦਾ।
ਅੱਛਾ, ਕੁਛ ਜਾਣੀ ਕਿ ਪਾ ਦੇਣਾਗਾ ਮੁਰੱਬਾ ਤੇ ਕੁਛ ਪਾ ਦੇਣਾ ਅਚਾਰ।
ਭਾਈ ਨਾਲ ਦੀ ਨਾਲ ਹੀ ਖਾਣ ਲੱਗ
ਇਹ ਪਿਆ ਆ ਜਿਹੜਾ ਅਚਾਰ ਹੈ ਨਾ ਆਪਣਾ, ਤੁਸੀਂ ਦੇਖੋ ਵੀ ਕਿੰਨਾ ਟੇਸਟੀ ਅਚਾਰ ਬਣਦਾ। ਇਹ ਜਿਹੜੇ ਆਪਾਂ ਵੀ ਗਰਮੀਆਂ ਦੇ ਵਿੱਚ ਨਿੰਬੂ ਦਾ ਅਚਾਰ ਬਣਾ, ਨਿੰਬੂ ਪਾਣੀ ਬਣਾਉਣੇ ਹੁੰਦੇ ਆ, ਜਿਹੜੇ ਨਿੰਬੂ ਨਿਚੋੜ ਕੇ ਅਸੀਂ ਸਿੱਟਦੇ ਨਹੀਂ ਹੈਗੇਗੇ ਤੇ ਉਹਨੂੰ ਨੂਣ ਨਾਲ ਲਵੇਟ ਕੇ ਤੇ ਡੱਬੇ 'ਚ ਪਾਈ ਜਾਂਦੇ ਆ। ਤੇ ਦੇਖੋ ਇੰਨਾ ਘੈਂਟ ਆ ਜਿਹੜਾ ਇਹਦਾ ਅਚਾਰ ਆ, ਜਿਹੜਾ ਬਾਹਲਾ ਸਵਾਦ ਲੱਗਦਾ। ਇਹ ਤਿਆਰ ਹੋ ਗਿਆ। ਆਹ ਸਾਰਾ ਡੱਬਾ ਅਸੀਂ ਐਂ ਭਰ ਦਿੰਦੇ ਆ ਇਹਦੇ ਨਾਲ ਤੇ ਵਧੀਆ ਖਾਈ ਜਾਂਦੇ ਆ। ਸੁੱਕਾ ਜਿਹਾ ਵਧੀਆ ਲੱਗਦਾ ਗਾ। ਦੂਜੇ ਅਚਾਰ ਨਾਲੋਂ ਇਹ ਅਚਾਰ ਆ ਜਿਹੜਾ ਵੱਧ ਟੇਸਟੀ ਲੱਗਦਾ। ਲਓ ਜੀ, ਇੱਕ ਪਾਸੇ ਔਲਿਆਂ ਦਾ ਅਚਾਰ ਪੈ ਜਾਊਗਾ ਤੇ ਇੱਕ ਪਾਸੇ ਪੈ ਜਾਊਗਾ ਮੁਰੱਬਾ। ਮੁਰੱਬਾ ਤਾਂ ਆਹ ਕੌਫੀ ਵਾਲੇ ਭਾਂਡੇ 'ਚ ਹੀ ਲੱਗ ਸੋਹਣਾ ਲੱਗੂਗਾ ਇਹ 'ਚ।
ਇਹਦੇ 'ਚ ਪਾਵਾਂਗੇ ਉਹ ਵਿਹਲਾ।
ਲਓ ਜੀ। ਕੱਲ੍ਹ ਉਹ ਮੁਰੱਬਾ ਆਹ ਦੇ ਗਏ ਔਲੇ ਤੇ ਅੱਜ ਦੋ ਆਈਟਮਾਂ ਬਣ ਗਈਆਂ ਇਹਦੀਆਂ ਫਿਰ।
ਕੰਮ ਕੀਤਾ।
ਦੇਖੋ ਕਿੰਨਾ ਘੈਂਟ ਬਣੂਗਾ ਖਾਣ 'ਚ ਵੀ। ਚਲੋ ਜੀ, ਆਪਾਂ ਵੀ ਕੱਪੜੇ ਵਗੈਰਾ ਧੋਈਏ, ਪਰ ਪਹਿਲਾਂ ਪੁੱਛਾਂ ਵੀ ਕੋਈ ਆਉਂਦੇ ਆ ਪੱਠਿਆਂ ਵੇਲੇ ਨੂੰ ਕਿ ਪੱਠਿਆਂ ਵੇਲੇ ਜਾਵਾਂ। ਦੁੱਧ ਪੀਤਾ ਹੋਇਆ ਸੀ, ਸ਼ਲਗਮ ਖਾ ਲੈਂਦੇ। ਮੈਂ ਤਾਂ ਬਸ ਸਿੱਧਾ ਤੇਲ 'ਚ ਤੜਕਾ ਹੀ ਲਾ ਦੇਣਾ, ਸੁੱਕੀ ਸਬਜ਼ੀ ਵਧੀਆ ਬਣ ਜਾਂਦੀ ਹੈ।
ਕੰਨ ਹੀ ਪੱਕ ਗਿਆ, ਸੈੱਟ ਹੀ ਨਹੀਂ ਹੋਇਆ ਹਜੇ ਕੰਨ। ਇੱਕ ਦਿਨ ਉਹ ਟੌਪਸ ਜੇ ਪਾ ਲਏ ਦੂਜੇ ਤੇ ਉਦੋਂ ਹੀ ਰਾਤ ਨੂੰ ਨਾਲੇ ਮੈਂ 12 ਕੁ ਵਜੇ ਲਾਹ ਤੇ ਤੈਂ ਦੁਖੇ, ਤੇ ਅਗਲੇ ਦਿਨ ਮੈਂ ਆਪਦੇ ਉਹ ਜਿਹੜੇ ਚਾਂਦੀ ਵਾਲੇ ਟੌਪਸ ਪਾ ਕੇ ਤੇ ਹਾਰ ਕੇ ਮੈਨੂੰ 10 ਕੁ ਵਜੇ ਨੂੰ ਲਾਉਣੇ ਹੀ ਪਏ ਅਗਲੇ ਦਿਨ ਜਿੱਦੇ ਮੈਂ ਪਾ ਕੇ ਗਈ ਹਾਂ। ਇੰਨੇ ਕੰਨ ਦੁਖੇ ਤੇ ਹਜੇ ਵੀ ਕੰਨ ਦੁਖਦਾ। ਹੁਣ ਮੈਂ ਨਾਰੀਅਲ ਦਾ ਤੇਲ ਲਾਈ ਜਾਂਦੀ ਹਾਂ। ਹੁਣ ਤਾਂ ਦੂਜੇ ਵੀ ਨਹੀਂ ਪੈਂਦੇ, ਇੰਨਾ ਕੰਨ ਇਕੱਲਾ ਇੱਧਰਲਾ ਹੀ ਬਾਹਲਾ ਦੁਖਦਾ। ਚਲੋ ਆਪਾਂ ਧੋ ਤੇ ਇੱਥੇ ਦਿੰਦੇ ਆਪਾਂ ਇਹਨੂੰ ਢੱਕ, ਫਿਰ ਮੰਮੀ ਤੜਕਾ ਲਾ ਦੇਣਗੇ ਇਹਨੂੰ। ਕੀ ਕਰਦੇ ਹੁਣ?
ਚਾਰ ਪਾਉਣੇ ਆਹ ਮਸਾਲਾ ਮੰਗਾਇਆ।
ਲਓ ਜੀ, ਆਹ ਵਾਲਾ ਮਸਾਲਾ ਜਿਹੜਾ ਪਾ ਕੇ ਅਚਾਰ ਬਣਾਉਣੇ ਹੁੰਦੇ ਆ, ਨਿੰਬੂ ਅਚਾਰ ਮਸਾਲਾ।
ਇਹਦੇ ਤੇ ਕਿਵੇਂ ਲਿਖਿਆ?
ਸਾਰਾ ਇਹਦੇ ਤੇ 2 ਕਿਲੋ ਨਿੰਬੂ ਦਾ ਦੱਸਿਆ ਗਿਆ ਇਹਨਾਂ ਨੇ।
ਹਾਂ ਵੀ ਕੌਣ?
550 ਗ੍ਰਾਮ ਮਸਾਲਾ ਚੰਗੀ ਤਰ੍ਹਾਂ ਹਿਲਾ ਲਓ ਤੇ 15 ਤੋਂ 20 ਮਿੰਟ ਵਿੱਚ ਸਵਾਦਿਸ਼ਟ ਅਚਾਰ ਆ ਜਿਹੜਾ ਬਣ ਕੇ ਤਿਆਰ ਹੈ।
ਔਲੇ ਵਾਲ ਕੇ ਦੱਸਿਆ ਇਹਨਾਂ ਨੇ।
ਇਹ ਨਿੰਬੂ ਦਾ ਮੰਮੀ, ਇਹ ਕਿਹੜਾ ਐ ਵੀ ਔਲਿਆਂ ਵਾਲਾ।
ਅੱਛਾ।
ਮਸਾਲਾ ਤਾਂ ਉਹੀ ਹੁੰਦਾ। ਬਸ ਐਤਕੀ ਐਵੇਂ ਕਰਕੇ ਪਾਉਣੇ ਨਹੀਂ ਆਪਾਂ, ਜਿਵੇਂ ਕਿ ਉਹ ਹੁੰਦਾਗਾ ਔਲੇ ਆਪਾਂ ਬਾਲ ਕੇ ਵਿੱਚ ਹੀ ਆਪਾਂ ਪਾ ਲੈਂਦੇ ਹੁੰਦੇ ਆ ਹਲਦੀ, ਤੇ ਐਤਕੀ ਮਸਾਲਿਆਂ ਵਾਲਾ ਪਾਉਣਾ ਗਾ ਆਪਾਂ।
ਅੱਗੇ ਉੱਲੀ ਲੱਗ ਜਾਂਦੀ ਆ। ਮੈਂ ਕਿਹਾ ਨਾਲੇ ਤੇਲ ਨਾਲ ਤਲਣੇ ਪੈਂਦੇ ਆ, ਨਾਲੇ ਤਲੇ ਨਹੀਂ ਹੁੰਦੇ।
ਫਿਰ ਆਪਾਂ ਤੇਲ 'ਚ ਤਲਦੇ ਹੁੰਦੇ ਆ ਹਨਾ।
ਹੂੰ।
ਤੇ ਐਤਕੀ ਦੇਣੇ ਆ ਵੀ ਆਪਣਾ ਜਿਹੜਾ ਅਚਾਰ ਆ ਕਿੱਦਾਂ ਦਾ ਬਣੂਗਾ ਤੇ ਦਿਖਾਵਾਂਗੇ। ਤੇ ਉਹ ਕੱਢ ਤੇ ਔਲੇ?
ਹਾਂ, ਉਹ ਕੱਢ ਤੇ ਉਹ।
ਕਿੱਥੇ ਰੱਖਤੇ? ਇਹ ਮੰਮੀ ਦਾ ਪ੍ਰੋਗਰਾਮ ਹੀ ਹੈ, ਦੇਖਣ 'ਚ ਤਾਂ ਘੈਂਟ ਲੱਗਦੇ ਆ ਹਨਾ।
ਹਾਂ।
ਸਵਾਦ ਬਣ ਗਏ ਹੁਣ ਕੀ ਤੇ ਵੈਸੇ ਵਧੀਆ ਵੈਸੇ ਔਲੇ ਤਾਂ। ਹੁਣ ਆਹ ਵਾਲਾ ਤਿਆਰ ਹੋ ਰਿਹਾ, ਇਸੇ ਤਰ੍ਹਾਂ ਹੀ ਲਪੇਟ ਲਪੇਟ ਕੇ ਡੱਬੇ ਦੇ ਵਿੱਚ ਪਾ ਦੇਣਾ। ਲਓ ਭਾਈ, ਮੰਮੀ ਨੇ ਆਪਦਾ ਅਚਾਰ ਪਾਉਣ ਲੱਗ ਗਏ ਤੇ ਮੈਂ ਕੱਪੜੇ ਵਗੈਰਾ ਧੋ ਤੇ ਧਾਰਾਂ ਕੱਢ ਲਈਆਂ ਤੇ ਹੁਣ ਮੈਂ ਚੱਲੀ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਆ ਕੇ ਫਿਰ ਮੈਂ ਪੋਚਾ ਲਾਉਂਗੀ ਫਿਰ, ਕਿਉਂਕਿ ਹਨੇਰਾ ਹੋ ਜਾਊਗਾ, ਇਹਨਾਂ ਨੇ ਦੁੱਧ ਪਾਉਣ ਜਾਣਾ ਤੇ ਨਾਲ ਹੀ ਮੈਂ ਜਾ ਕੇ ਮੱਥਾ ਟੇਕ ਆਉਂਗੀ। ਤੇ ਪਹਿਲਾਂ ਸਮਰੀਤ ਦੇ ਪਵਾ ਕੇ ਲਿਆਂਦਾ ਥੌਲਾ, ਇਹਦੇ ਡੈਡੀ ਚਲੇ ਗਏ ਸੀ ਇਹਦੇ ਨਾਲ। ਬੰਦ ਕਰ ਪੁੱਤ, ਫੋਨ ਨਾ ਬਾਹਲਾ ਦੇਖਿਆ ਕਰ, ਫੋਨ ਰੱਖ ਦੇ।
ਕੈਂਡੀ ਖਾ ਸਕਦੀ ਹਾਂ?
ਕੈਂਡੀ ਤੇ ਖਾ ਲਾ, ਕੈਂਡੀ ਤੇ ਤਾਂ ਕੋਈ ਉਹ ਨਹੀਂਗਾ।
ਸਿਮਰੇ।
ਉੱਪਰ ਕੰਬਲ ਲੈ ਲਾ।
ਠੰਡ ਲੱਗਦਾ।
ਸੌਕਸ ਪਾ ਕੇ ਰੱਖਿਆ ਕਰ ਪੈਰਾਂ ਦੇ ਵਿੱਚ, ਠੀਕ ਹੈ?
ਮਿਲੀਆਂ ਨਹੀਂ।
ਮਿਲੀਆਂ ਸੌਕਸ ਤਾਂ ਧੋਤੀਆਂ ਪਈਆਂ ਸਾਰੀਆਂ। ਲਓ ਜੀ, ਆਪਾਂ ਹੁਣੇ 6 ਦਾ ਟਾਈਮ ਹੋ ਗਿਆ ਤੇ ਮੱਥਾ ਟੇਕ ਕੇ ਆਈਏ ਆਪਾਂ। ਆ ਕੇ ਕਰਾਂਗੇ ਵਲੌਗ ਨੂੰ ਕੰਟੀਨਿਊ ਤੇ ਨਾਲੇ ਲਾਵਾਂਗੇ ਪੋਚਾ। ਇਹਨੇ ਵੀ ਖਾਣੀ ਹੈ।
ਲਓ ਜੀ, ਆਪਾਂ ਗੁਰੂ ਘਰ ਜਾ ਆਏ ਤੇ ਅੱਜ ਪੋਚੇ ਨੂੰ ਮੇਰੇ ਨੂੰ ਹੋ ਗਿਆ ਕੋਇਲਾ। ਮੈਂ ਕਿਹਾ ਚੱਲ ਲਾ ਹੀ ਦਿੰਦੇ ਆ ਥੋੜੇ ਜਿਹੇ, ਕਿਉਂਕਿ ਕੱਲ ਵੀ ਨਹੀਂ ਲਗਾਏ ਸੀ ਨਾ, ਤਾਂ ਕਰਕੇ ਨਾ ਮਾੜੇ ਮਾੜੇ ਚੱਪਲਾਂ ਦੇ ਦੇ ਹੁਣ ਤਾਂ ਅੱਜ ਲੱਗ ਹੀ ਜਾਂਦੇ, ਕਿਉਂਕਿ ਗਰਮੀ ਦੇ ਵਿੱਚ ਤਾਂ ਕੋਈ ਨਹੀਂ ਲੈ ਕੇ ਆਉਂਦਾ ਚੱਪਲ, ਹੁਣ ਤਾਂ ਅੰਦਰ ਲਈ ਆਉਂਦੇ ਆ, ਤਾਂ ਕਰਕੇ ਫਿਰ ਮੇਰੇ ਵਾਲ ਇੰਨੇ ਝੜਨ ਲੱਗ ਗਏ, ਪੋਚੇ 'ਚ ਵਾਲ ਹੀ ਆਉਂਦੇ ਆ ਤੇ ਗਾਲਾਂ ਵੀ ਪੈਂਦੀਆਂ ਮੈਨੂੰ ਬਹੁਤ।
ਕਿਉਂ?
ਹੋਰ ਕਰਾ ਲਾ ਸਿੱਧੇ ਵਾਲ, ਝੜਨ ਲੱਗ ਗਏ, ਉਹੀ ਗੱਲ ਹੈ, ਕੈਮੀਕਲ ਹੁੰਦੇ ਆ। ਤੇ ਉਹ ਤਾਂ ਮੈਂ ਛੱਡਣਾ ਸੀਗਾ ਪੱਖਾ ਤੇ ਤੂੰ ਬੈਠਾ ਇੱਥੇ, ਉੱਧਰ ਵੀ ਪੱਖਾ ਚੱਲੀ ਜਾਂਦਾ। ਚੱਲ ਮੈਂ ਇੱਧਰ ਨਹੀਂ ਛੱਡਦੀ ਹੁਣ, ਤੂੰ ਨੀਚੇ ਨਾ ਉਤਰੀ, ਠੀਕ ਹੈ? ਤੇਰੇ ਰੂਮ ਨੂੰ ਕੋਈ ਨਹੀਂ ਝਾਕਦਾ, ਆਪਣਾ ਕੱਲਾ ਬਰਾਂਡਾ ਰਹਿ ਗਿਆ। ਉਦੋਂ ਨੂੰ ਮੰਮੀ ਰੋਟੀ ਲੱਗ ਜੂਗੀ ਤੇ ਉਦੋਂ ਨੂੰ ਆਪਣਾ ਪੋਚਾ ਲੱਗ ਜੂ ਤੇ ਨਾਲੇ ਤੇਰੇ ਡੈਡੀ ਪਾਏ ਹੋਊ ਪੱਠੇ, ਫਿਰ ਸਾਰੇ ਵਿਹਲੇ ਹੋ ਜਾਂਦੇ ਉਦੋਂ ਨੂੰ ਰੋਟੀ ਖਾਣ। ਸਮਰੀਤ ਬੋਲ ਵੀ ਲਿਆ ਕਰ, ਕੰਧ ਵੜ ਕੇ ਖੜ ਜਾਂਦੀ ਹੁੰਦੀ ਆ ਸਾਹ ਘੁੱਟ ਕੇ। ਹੈਂ?
ਕੀ ਬੋਲਿਆ ਮੈਨੂੰ ਨਹੀਂ ਸਮਝ ਲੱਗਾ।
ਚੰਗਾ ਭਾਈ, ਨਾ ਬੋਲ, ਮੈਂ ਤਾਂ ਪੋਚਾ ਲਾਉਣੀ ਆ।
ਅੱਜ ਪੂਰੇ ਕਮਰੇ ਚ ਲਾਉਂਗੇ, ਇੱਧਰ ਇੱਧਰ ਵੀ।
ਸਾਰਿਆਂ ਚ ਲਾ ਦਾਂ।
ਮੈਂ ਤੇਰੇ ਆਪਣਾ ਛਾਲ ਮਾਰ ਕੇ ਆਊਂ ਪਲੀਜ਼।
ਛਾਲ ਮਾਰ ਕੇ ਜਾਣਾ ਪਊਗਾ, ਹੁਣ ਤਾਂ ਜਾਣਾ ਨਹੀਂ ਕਿਉਂਕਿ ਹੁਣ ਪੋਚਾ ਲੱਗੂ। ਠੀਕ ਹੈ?
ਹਾਂ, ਇੱਧਰ।
ਲਾਉਣਾ ਇੱਧਰ ਹੈ, ਇੱਧਰ ਲਾ ਲਿਆ ਹੁਣ।
ਨਾ ਉਹ ਠੀਕ ਹੀ ਹੈ ਨਾ? ਹਾਂ, ਕੀ ਆ ਨਾ, ਬੀਬੀ ਦੇ ਨਾ ਬਾਕਰ ਕੋਲੇ ਹਨਾ ਇੱਕ ਨਾ ਵੀ ਉਹ ਨਾ ਟਿਪ ਟੌਪ ਡਿੱਗਿਆ ਪਿਆ, ਤੂੰ ਵੀ ਆ ਜੀ ਇੱਧਰ ਛਾਲ ਮਾਰ ਕੇ ਆਪਾਂ 2 ਮਿੰਟ।
ਦੇ ਦੇ, ਕੀ ਮੰਗਦੀ ਹੈ।
ਠੀਕ ਹੈ।
ਹੁਣ ਬਾਹਰ ਨਹੀਂ ਜਾਣਾ ਉਹਨਾਂ ਨੇ। ਲਓ ਜੀ, ਸਬਜ਼ੀ ਆਪਣੀ ਬਣ ਗਈ ਸ਼ਲਗਮਾਂ ਦੀ, ਦੇਖੋ ਕਿੰਨੀ ਜ਼ਿਆਦਾ ਘੈਂਟ ਬਣੀ ਆ। ਤੇ ਹਾਂ, ਅੱਜ ਭੈਣਾਂ ਕਹਿ ਸਕਦੇ ਹੋ ਤੁਹਾਡੀ ਸਬਜ਼ੀ ਥੋੜ੍ਹੀ ਹੈ, ਸਹੀ ਗੱਲ, ਅੱਜ ਸਾਡੀ ਸਬਜ਼ੀ ਥੋੜ੍ਹੀ ਹੈ ਕਿਉਂਕਿ ਜਿੰਨੇ ਕੁ ਸ਼ਲਗਮਾਂ ਸੀਗੇ, ਪਰ ਸ਼ਲਗਮਾਂ ਦੀ ਜਿਹੜੀ ਸਬਜ਼ੀ ਉਹ ਸੁੱਕੀ ਬਣਦੀ ਹੈ ਨਾ, ਤਾਂ ਕਰਕੇ ਫਿਰ ਥੋੜ੍ਹੀ ਲੱਗਦੀ ਹੈ। ਚਲੋ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਸੁਬਾਹ ਨੂੰ ਕੋਈ ਹੋਰ ਬਣਾ ਲੈਣਗੇ। ਸੁਬਾਹ ਤਾਂ ਪਤਾ ਕੀ ਹੁੰਦਾ, ਦਹੀਂ ਲੱਸੀ ਹੁੰਦੀ ਹੈ, ਚਟਨੀ ਨਾਲ ਵੀ ਰੋਟੀ ਜਿਹੜੀ ਟੇਸਟੀ ਲੱਗਦੀ ਆ। ਬਾਕੀ ਦੇਖੋ, ਆਪਾਂ ਆਪਦੀ ਬੰਨ੍ਹ ਕੇ ਲੈ ਜਾਣੀ ਆ, ਮਗਰੋਂ ਦੇਖਾਂਗੇ ਕਾਹਦੀ ਬਣਾਉਂਦੇ ਆ ਕਾਹਦੀ ਨਹੀਂ। ਤੇ ਹੁਣ ਆਪਾਂ ਕੱਟ ਦਈਏ ਮੂਲੀਆਂ ਤੇ ਫੜਾਈਏ ਸਾਰਿਆਂ ਨੂੰ ਰੋਟੀ।
ਆ ਚੱਕੀ ਕੋਲੇ ਜਾਂ ਕੂਕਰ ਕੋਲੇ ਤੇ।
ਸਾਂਭੀ ਤਾਂ ਸੀਗੀ, ਸਿੱਧੀ ਫਿਰ ਦੁਆਲੇ ਦੂਲੇ ਕੋਲੇ ਗਈ ਆ। ਵਾਈਟ ਜੀ ਸ਼ੀਸ਼ੀ ਸੀਗੀ ਸਾਂਭੀ ਹੋਈ ਤੇ ਸੈੱਟ ਤੇ ਹੋਣੀ ਆ ਜੀ। ਆਪਾਂ ਮੈਂ ਨਾ ਰਾਈਸ ਵਾਟਰ, ਚੌਲਾਂ ਜਿਹੇ ਵਾਲਾ ਜਿਹੜਾ ਮੈਂ ਪਾਣੀ ਜਿਹਾ ਬਣਾਇਆ ਸੀ ਨਾ, ਕਹਿੰਦੇ ਸਕਿਨ ਟਾਈਟ ਦੇ ਲਈ, ਮੇਰੀ ਸਕਿਨ ਜ਼ਿਆਦਾ ਲੂਜ਼ ਜਿਹੀ ਹੋ ਜਾਂਦੀ ਹੈ ਸਰਦੀਆਂ 'ਚ ਆ ਕੇ, ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ। ਤੇ ਕਿਉਂਕਿ ਕਰੀਮ ਵਗੈਰਾ ਹਾਂ ਕੀ ਕਹਿੰਦੇ ਸੀਗੇ, ਆਪਾਂ ਘੱਟ ਆ ਨਾ, ਜਦੋਂ ਸਕੂਲ ਜਾਂਦੇ ਉਦੋਂ ਹੀ ਯੂਜ਼ ਕਰਦੇ ਹਾਂ, ਆ ਕੇ ਬਸ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਈਦਾ ਗਾ, ਯਾਨੀ ਕਿ ਲੋਸ਼ਨ ਵਗੈਰਾ ਘੱਟ ਲਾਈਦਾ ਹੈ ਨਾ। ਤੇ ਸਕਿਨ ਮੇਰੀ ਡਰਾਈ ਹੋਣ ਕਰਕੇ ਤਾਂ ਬੇਸ਼ੱਕ ਦੀ ਜਿਵੇਂ ਕਹਿ ਦਈਏ ਆਪਾਂ ਘੰਟੇ ਘੰਟੇ ਤੋਂ ਲਾਈ ਚੱਲ ਗਏ ਹੈ ਨਾ, ਤਾਂ ਫੇਰ ਜਾ ਕੇ ਸਕਿਨ ਹੈ ਜਿਹੜੀ ਓਇਲੀ ਹੁੰਦੀ ਹੈ। ਤੇ ਮੈਂ ਨਾ ਉਹ ਜਿਹਦੇ ਨਾਲ ਪ੍ਰੈਸ਼ਰ ਜਿਹਾ ਕੀ, ਮੈਨੂੰ ਹੁਣ ਦਿਮਾਗ 'ਚ ਨਹੀਂ ਆਉਂਦੀ ਗੱਲ, ਉਹ ਮੈਂ ਸਾਂਭ ਕੇ ਰੱਖੀ ਸੀਗੀ ਕਿ ਮੈਂ ਨਾ ਚੌਲਾਂ ਦੇ ਪਾਣੀ ਬਣਾ ਕੇ ਵਿੱਚ ਕੁਛ ਹੋਰ ਪਾ ਕੇ। ਹਾਂਜੀ ਹਾਂਜੀ ਹਾਂਜੀ,
ਕੰਨ ਖੁਰ ਗਿਆ।
ਵੇਖਾਂ ਤੇਰੇ ਕੰਨ 'ਚ ਕੀ ਹੋ ਗਿਆ। ਕੁਛ ਵੀ ਨਹੀਂ ਤੇਰੇ ਕੰਨ 'ਚ ਪੁੱਤ, ਕੋਈ ਨਹੀਂ, ਤੇਲ ਪਾ ਦਿੰਦੇ ਆ ਪੁੱਤ। ਜਿਹੜਾ ਉਹ ਪ੍ਰੈਸ਼ਰ ਜਿਹੇ ਵਾਲੀ, ਮੇਰੀ ਗੱਲ ਸੁਣ ਲੈ ਪੁੱਤ, ਜਿਹੜੀ ਮੈਂ ਪ੍ਰੈਸ਼ਰ ਜਿਹੇ ਵਾਲੀ ਸ਼ੀਸ਼ੀ ਰੱਖੀ ਸੀ ਵਾਈਟ ਜੀ, ਸਿਪ ਸਿਪ ਜਿਹੀ ਵਾਲੀ, ਉਹ ਦੇਖੀ ਨਹੀਂ ਕਿਤੇ? ਹੈ ਨਹੀਂ। ਮੈਂ ਤਾਂ ਸੱਚ ਬਲੌਗ ਮੈਂ ਇੱਕਦਮ ਫੋਨ ਬੰਦ ਕਰਤਾ, ਕਿਉਂਕਿ ਪਤਾ ਕੀ ਸੀਗਾ, 7:30 ਹੋ ਗਏ। ਮੈਂ 7 ਵਜੇ ਬਲੌਗ ਅਪਲੋਡ ਕਰਦੀ ਹੁੰਦੀ, ਯਾਨੀ ਕਿ ਜਿਹੜਾ ਤੁਸੀਂ ਕੱਲ੍ਹ ਬਲੌਗ ਦੇਖਿਆ ਉਹਦੀ ਗੱਲ ਕਰ ਰਹੀ ਹਾਂ ਮੈਂ। ਤੇ ਮੈਂ ਤਾਂ ਬਲੌਗ ਅਪਲੋਡ ਕਰਨੇ ਭੁੱਲ ਗਈ, ਸਾਰਾ ਕੁਝ ਕੀਤਾ ਪਿਆ ਸੀਗਾ ਤੇ ਯਾਦ ਹੀ ਨਹੀਂ ਆਇਆ ਮੇਰੇ ਬਲੌਗ ਪਾਉਣਾ। ਰੋਟੀ ਖਾਣ ਲੱਗ ਗਈ, ਰੋਟੀ ਖਾਣ ਤੋਂ ਬਾਅਦ ਮੈਂ ਸਾਫ ਦੇ ਜਿਹੜੇ ਕੰਮ ਕਾਰ ਭਾਂਡੇ ਭੁੰਡੇ ਮਾਂਜਣ ਲੱਗ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ। ਦੇਖੋ ਮੇਰਾ ਪ੍ਰੈਸ ਟੇਬਲ ਭਰਿਆ ਪਿਆ ਵਾ, ਹਜੇ ਮੈਂ ਕੱਪੜੇ ਪ੍ਰੈਸ ਕਰਨੇ ਆ ਸੱਚੀ। ਤੇ ਮੇਰੇ ਨਾਲ ਇੱਕ ਮੈਨੂੰ ਦੁਪੱਟਾ ਹੀ ਨਹੀਂ ਥਿਆ ਰਿਹਾ, ਪਤਾ ਨਹੀਂ ਮੈਂ ਕਿੱਥੇ ਰੱਖਤਾ ਕਿੱਥੇ ਨਹੀਂ। ਹੁਣ ਮੈਂ ਅਲਮਾਰੀ ਵਗੈਰਾ ਖੋਲ੍ਹਦੀ ਹਾਂ, ਪੋਲਾ ਜਿਹਾ ਹੋ ਗਿਆ, ਇਹਨੇ ਵੀ ਫੁੱਟ ਜਾਣਾ ਅੱਜ। ਤੇ ਮੈਂ ਉਹਦਾ ਦੁਪੱਟਾ ਭਾਲਦੀ ਪਹਿਲਾਂ। ਇਹ ਜਵਾਕਾਂ ਵਾਂਗੂ ਇਹਦੇ ਨਾਲ ਖੇਡੀ ਜਾਂਦੇ ਆ। ਹਾਂਜੀ, ਟਾਈਮ ਹੋ ਗਿਆ ਜੀ 9 ਦਾ ਤੇ ਕੰਮ ਕਰਨ ਨਿਬੇੜਨ ਤੋਂ ਕਾਫੀ ਟਾਈਮ ਹੋ ਗਿਆ ਆਪਾਂ ਨੂੰ। ਤੇ ਆਪਾਂ ਨਾ ਕੱਪੜੇ ਕੁੱਪੜੇ ਪ੍ਰੈਸ ਕਰਨ ਲੱਗ ਗਈ ਸੀਗੀ ਤੇ ਬਾਕੀ ਬੱਚੇ ਬੈਠੇ ਸੀ ਹੈ ਨਾ, ਤੇ ਉਹਨਾਂ ਦੇ ਨਾਲ ਇਹਦੇ ਡੈਡੀ ਲੱਗੇ ਪਏ ਸੀ, ਨਾਲੇ ਤਾਂ ਜਾਣੀ ਕਿ ਉਹਨਾਂ ਨੂੰ ਖਿਡਾ ਰਹੇ ਸੀ, ਖੇਡਣ ਦੇ ਨਾਲ ਨਾਲ ਹੀ ਉਹਨਾਂ ਨੂੰ ਪੜ੍ਹਾ ਰਹੇ ਸੀ, ਉਹਨਾਂ ਨੂੰ ਸਮ ਵਗੈਰਾ ਕਰਾਈ ਜਾਂਦੇ ਸੀਗੇ। ਤੇ ਐਵੇਂ ਕਹਾਂ ਵੀ ਮੈਂ ਤਾਂ ਕਦੇ ਨਹੀਂ ਉਹਨਾਂ ਨੂੰ ਪੜ੍ਹਾਇਆ ਵਿਚਾਰੀਆਂ ਨੂੰ, ਬਸ ਦੇਖ ਲੈਂਦੀ ਹੁੰਦੀ ਉਹਨਾਂ ਦਾ ਵਰਕ ਵਗੈਰਾ, ਆਪੇ ਪੜ੍ਹ ਲੈਂਦੇ ਆ। ਤੇ ਅੱਜ ਉਹਨਾਂ ਦੇ ਡੈਡੀ ਨੇ ਖੇਡਣ ਦੇ ਨਾਲ ਨਾਲ ਹੀ ਨਾਲੇ ਉਹਨਾਂ ਨੂੰ ਪੜ੍ਹਾਇਆ, ਇੰਜੋਏ ਕਰੀ ਗਈਆਂ ਬੈਠੀਆਂ ਤੇ ਹੁਣ ਉਹ ਵੀ ਸੌਂ ਗਈਆਂ। ਤੇ ਮੇਰੇ ਵੀ ਹੁਣ ਯਾਦ ਆਇਆ, ਮੈਂ ਕਿਹਾ ਕਿ ਆਪਾਂ ਨੂੰ ਨਾ ਇੱਕ ਭਗਤੇ ਤੋਂ ਭੈਣ ਹੈਗੀ ਤੇ ਉਹ ਕਮੈਂਟ ਘੱਟ ਕਰਦੇ ਹੁੰਦੇ ਬਲੌਗ 'ਤੇ, ਤੇ ਉਹਨਾਂ ਕੋਲ ਨਾ ਨੰਬਰ ਹੈ ਤੇ ਉਹ ਆਪਾਂ ਨੂੰ WhatsApp 'ਤੇ ਮੈਸੇਜ ਕਰ ਦਿੰਦੇ ਹੁੰਦੇ। ਉਹ ਕਹਿੰਦੇ ਵੀ ਭੈਣੇ, ਤੁਹਾਡੇ ਵਿਆਹ ਵਾਲੇ ਜਿਹੜੇ ਬਲੌਗ ਆ ਮੈਂ ਅੱਜ ਦੇਖੇ ਆ, ਤਾਂ ਬਹੁਤ ਸੋਹਣਾ ਸੀਗੇ ਜਿਹੜੇ ਬਲੌਗ ਸੀ ਹੈ ਨਾ, ਤੁਸੀਂ ਸਾਰੀ ਫੈਮਿਲੀ ਜਾਣੀ ਕਿ ਜਿਵੇਂ ਵਿਆਹ ਗਏ, ਤਿਆਰ ਹੋ ਕੇ ਗਏ ਤੇ ਜਾਣੀ ਕਿ ਬਹੁਤ ਵਧੀਆ ਲੱਗ ਰਹੇ ਸੀਗੇ। ਬਾਕੀ ਉਹਨਾਂ ਨੇ ਕਿਹਾ ਸੀ ਕਿ ਨਵਰੀਤ ਸਮਰੀਤ ਦੋਨੋਂ ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ। ਤੇ ਪਤਾ ਨਹੀਂ ਉਹਨਾਂ ਨੂੰ ਨਜ਼ਰ ਹੀ ਲੱਗ ਗਈ, ਦੋਨੇ ਬਿਮਾਰ ਹੋ ਗਏ। ਇੱਕ ਤਾਂ ਪੌੜੀਆਂ ਤੋਂ ਡਿੱਗ ਪਈ ਤੇ ਇੱਕ ਚਲੋ ਬਿਮਾਰ ਹੋ ਗਈ। ਚਲੋ ਕੋਈ ਗੱਲ ਨਹੀਂ, ਐ ਤਾਂ ਚੱਲਦਾ ਹੀ ਰਹਿੰਦਾ ਹਨਾ, ਠੀਕ ਹੋ ਜਾਣਗੇ। ਤੇ ਨਜ਼ਰ ਵਾਲੀ ਤਾਂ ਕੀ ਗੱਲ ਆ, ਹਾਸੇ ਮਜ਼ਾਕ ਕਰੀ ਜਾਂਦੇ ਸੀ। ਨਜ਼ਰ ਬਾਰੇ ਵੀ ਸਾਰਿਆਂ ਨੇ ਕਮੈਂਟ ਕੀਤੇ ਕਿ ਨਜ਼ਰ ਹੀ ਲੱਗ ਗਈ। ਤੇ ਜਿਵੇਂ ਅੱਜ ਤੁਸੀਂ ਵਲੌਗ ਦੇਖਿਆ ਹਨਾ, ਇਦੋਂ ਪਹਿਲਾਂ ਵਾਲਾ ਵਲੌਗ ਦੇਖਿਆ, ਬਸ ਹੀ ਬਹੁਤ ਤੰਗ ਕਰਦੀ ਆ। ਵਿਆਹ ਵਾਲਾ ਹਨਾ, ਸਮਰੀਤ ਫੋਨ ਸੀਗਾ ਸਮਰੀਤ ਕੋਲੇ ਪਾਪੇ ਵਾਲਾ, ਤੇ ਚਲੋ ਵਿਚਾਰੀ ਨੇ ਜਿੰਨੀਆਂ ਕੁ ਕਲਿੱਪਸ ਲੈਤੀਆਂ ਗਈਆਂ ਉਹਨੇ ਬਹੁਤ ਸੋਹਣੀਆਂ ਲੈਤੀਆਂ। ਫਸਟ ਟਾਈਮ ਉਹਨੇ ਵਲੌਗ ਬਣਾਇਆ ਸੀਗਾ ਵੀ ਆਪਣੇ ਆਪ। ਮੈਂ ਕਹਿ ਗਈ ਸੀ, ਮੈਂ ਪੁੱਤ ਕੁਛ ਕਲਿੱਪਸ ਲੈ ਲਈ ਹਨਾ, ਕਿਉਂਕਿ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਤੁਸੀਂ ਵਿਆਹ ਵਾਲਾ ਵਲੌਗ ਪਾਓ, ਕਿਉਂਕਿ ਜੀ ਸ਼ਨੀਵਾਰ ਦੀ ਜਾਗੋ ਸੀ, ਐਤਵਾਰ ਨੂੰ ਕੋਈ ਪ੍ਰੋਗਰਾਮ ਨਹੀਂ ਸੀ, ਜਾਣੀ ਕਿ ਰੈਸਟ ਸੀਗੀ, ਤੇ ਸੋਮਵਾਰ ਦਾ ਵਿਆਹ ਸੀਗਾ। ਤੇ ਸਮਰੀਤ, ਮੰਮੀ ਤੇ ਪਾਪਾ ਜਿਵੇਂ ਤੁਸੀਂ ਦੇਖੇ ਹੀ ਗਏ ਸੀਗੇ ਹਨਾ। ਚਲੋ ਸਮਰੀਤ ਨੇ ਜਿੰਨਾ ਵਲੌਗ ਬਣਾਇਆ ਬਹੁਤ ਸੋਹਣਾ ਬਣਾਇਆ, ਤੇ ਆਪਾਂ ਚਲੋ ਕੁਛ ਕੁ ਘਰ ਦੀਆਂ ਕਲਿੱਪਸ ਲੈਤੀਆਂ ਸੀਗੀਆਂ ਤੇ ਕੁਛ ਕੁ ਆਪਾਂ ਵਿਆਹ ਦੀਆਂ ਪਾ ਕੇ ਆਪਣਾ ਜਿਹੜਾ ਵਲੌਗ ਕੰਪਲੀਟ ਹੋ ਗਿਆ ਸੀ। ਤੇ ਸਾਰਿਆਂ ਨੇ ਨਾ ਬਹੁਤ ਜ਼ਿਆਦਾ ਇਸ ਆਪਣੇ ਇਹ ਵਾਲੇ ਵਲੌਗ ਨੂੰ ਵੀ ਬਹੁਤ ਵਧੀਆ ਪਿਆਰ ਕੀਤਾ ਤੁਸੀਂ ਹਨਾ, ਬਹੁਤ ਸੋਹਣੇ ਚੱਲ ਰਹੇ ਆ। ਬਸ ਇੱਦਾਂ ਹੀ ਤੁਸੀਂ ਪਲੀਜ਼ ਸਪੋਰਟ ਬਣਾ ਕੇ ਰੱਖੋ। ਤੇ ਸਾਰੇ ਭੈਣ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਹਨਾ ਐਡੇ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ ਦਿਲ ਤੋਂ ਤੁਹਾਡਾ ਧੰਨਵਾਦ ਹੈ। ਬਸ ਇੱਦਾਂ ਹੀ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਹਨਾ। ਤੇ ਅੱਜ ਵਲੌਗ ਬਸ ਆਪਣਾ ਜਿੰਨਾ ਕੁ ਬਣਿਆ ਐਕਸੈਪਟ ਜ਼ਰੂਰ ਕਰਿਓ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਹਾਂ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੱਸੀ ਜਾਂਦੇ ਸਾਈਡ ਤੇ ਬੈਠੇ, ਕੀ ਕਰਾਂ ਇਸ ਵੇਲੇ, ਜਦੋਂ ਵਲੌਗ ਬਣਾਉਣ ਲੱਗ ਗਏ ਨਾ ਉਦੋਂ ਵਾਸੀਆਂ ਆਉਣ ਲੱਗ ਜਾਂਦੀਆਂ ਹੈਗੀਆਂ, ਤੇ ਜਦੋਂ ਫੋਨ ਦੇਖੀ ਜਾਂਦੇ ਤੇ ਦੇਖੀ ਜਾਂਦੇ। ਚਲੋ ਠੀਕ ਹੈ ਜੀ, ਹੁਣ ਨੈਕਸਟ ਵਲੌਗ ਦੇ ਨਾਲ ਮਿਲਾਂਗੇ।